To the our YouTube channel Learning Lab for Study. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ BA 3rd semester political science ਦਾ ਟੌਪਿਕ, ਜਿਹੜਾ ਕਿ ਆ ਰਾਜ ਦੇ ਰਾਜਪਾਲ, ਮੁੱਖ ਮੰਤਰੀ ਦੀਆਂ ਸ਼ਕਤੀਆਂ ਤੇ ਸਥਿਤੀ, ਭੂਮਿਕਾ, ਇਹਨਾਂ ਦੀ ਚੋਣ ਕਿਵੇਂ ਹੁੰਦੀ ਆ। ਸਾਰਾ ਟੌਪਿਕ ਆਪਾਂ ਡਿਸਕਸ ਕਰ ਲਵਾਂਗੇ। ਸਟਾਰਟ ਕਰਦੇ ਹਾਂ ਇਸ ਦੀ ਵੀਡੀਓ। ਤਾਂ ਸਭ ਤੋਂ ਪਹਿਲੇ ਆਪਾਂ ਡਿਸਕਸ ਕਰ ਲੈਂਦੇ ਹਾਂ ਰਾਜ ਦੇ ਰਾਜਪਾਲ ਦੀ ਭੂਮਿਕਾ ਕੀ ਹੁੰਦੀ ਹੈ, ਠੀਕ ਹੈ। ਰਾਜ ਦਾ ਰਾਜਪਾਲ ਕੀ ਹੁੰਦਾ? ਇਹ ਇੱਕ ਕੀ ਹੁੰਦਾ ਹੈ? ਸੰਵਿਧਾਨਿਕ ਪਦ ਹੁੰਦਾ ਹੈ, ਜੋ ਰਾਜ ਦੇ ਪ੍ਰਧਾਨ ਯਾਨੀ ਕਿ ਹੈੱਡ ਆਫ the state ਦੇ ਵਜੋਂ ਕੰਮ ਕਰਦਾ ਹੈ। ਜਿਹੜਾ ਸੰਵਿਧਾਨ ਦੇ ਵਿੱਚ ਅਨੁਛੇਦ ਹੈ 153 ਤੋਂ 162 ਤੱਕ, ਉਹਦੇ ਵਿੱਚ ਰਾਜਪਾਲ ਦੀ ਨਿਯੁਕਤੀ ਕਿਵੇਂ ਹੁੰਦੀ ਹੈ, ਰਾਜਪਾਲ ਦੀਆਂ ਸ਼ਕਤੀਆਂ ਕੀ ਨੇ, ਉਸਦਾ ਕਰੈਕਟਰ ਕੀ ਰਹਿੰਦਾ, ਉਹਦੀ ਵਿਵਸਥਾ ਕੀਤੀ ਗਈ ਹੈ। ਹਾਲਾਂਕਿ ਰਾਜਪਾਲ ਦੇ ਅਧਿਕਾਰ ਕਾਗਜ਼ਾਂ ਉੱਤੇ ਕਾਫੀ ਹਨ, ਪਰ ਅਸਲ ਦੇ ਵਿੱਚ ਉਹ ਕੇਂਦਰ ਸਰਕਾਰ ਦੇ ਨੁਮਾਇੰਦੇ ਵਜੋਂ ਕੰਮ ਕਰਦਾ। ਯਾਨੀ ਕਿ ਜਿਹੜਾ ਰਾਜਪਾਲ ਹੁੰਦਾ, ਬੇਸ਼ੱਕ ਉਹ ਰਾਜ ਦੇ ਲਈ ਕੰਮ ਕਰਦਾ, ਬਟ ਕੀ ਹੈ, ਰਾਜਪਾਲ ਕੀ ਆ, ਕੰਮ ਕਰਦਾ ਬੇਸਿਕਲੀ ਕੇਂਦਰ ਦੇ ਅੰਡਰ, ਠੀਕ ਹੈ। ਹੁਣ ਆਪਾਂ ਉਹਦੀਆਂ ਕੀ ਆ ਸ਼ਕਤੀਆਂ ਤੇ ਸਥਿਤੀ ਨੂੰ ਵਿਸਥਾਰ ਦੇ ਨਾਲ ਸਮਝਦੇ ਹਾਂ। ਜਿਹੜੀ ਰਾਜਪਾਲ ਦੀ ਨਿਯੁਕਤੀ ਅਤੇ ਅਹੁਦਾ। ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈ? ਰਾਸ਼ਟਰਪਤੀ ਕਰਦਾ ਆ, ਆਰਟੀਕਲ 155 ਦੇ ਤਹਿਤ। ਰਾਜਪਾਲ ਦਾ ਕਾਰਜਕਾਲ 5 ਸਾਲਾਂ ਦਾ ਹੁੰਦਾ ਹੈ, ਪਰ ਉਹ ਰਾਸ਼ਟਰਪਤੀ ਦੀ ਇੱਛਾ ਦੇ ਉੱਤੇ ਕਦੇ ਵੀ ਹਟਾਇਆ ਜਾ ਸਕਦਾ ਹੈ। ਰਾਜਪਾਲ ਦੀ ਉਮਰ ਘੱਟੋ ਘੱਟ 35 ਸਾਲ ਦੀ ਜਿਹੜੀ ਆ ਹੋਣੀ ਚਾਹੀਦੀ ਹੈ। ਉਹ ਕਿਸੇ ਵੀ ਲਾਭ ਤੇ ਪਦ ਉੱਤੇ ਨਹੀਂ ਰਹਿ ਸਕਦਾ, ਠੀਕ ਹੈ। ਯਾਨੀ ਕਿ ਜਿਹੜਾ ਰਾਜਪਾਲ ਹੈ, ਉਹ ਰਾਸ਼ਟਰਪਤੀ ਦੇ ਸਾਰਾ ਅੰਡਰ ਕੰਮ ਕਰਦਾ। ਜੇਕਰ 5 ਸਾਲਾਂ ਦਾ ਉਹਦਾ ਕਾਰਜਕਾਲ ਹੈ, ਜੇਕਰ ਰਾਸ਼ਟਰਪਤੀ ਚਾਹਵੇ ਤਾਂ ਉਹਨੂੰ 5 ਸਾਲਾਂ ਤੋਂ ਪਹਿਲੇ ਵੀ ਹਟਾ ਦੇਣਾ ਚਾਹੀਦਾ। ਰਾਜਪਾਲ ਦੀ ਘੱਟੋ ਘੱਟ ਉਮਰ ਜਿਹੜੀ ਆ 35 ਸਾਲ ਹੋਣੀ ਜਿਹੜੀ ਆ ਜ਼ਰੂਰੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਰਾਜਪਾਲ ਦੀਆਂ ਸ਼ਕਤੀਆਂ ਦੀ। ਰਾਜਪਾਲ ਦੀਆਂ ਸ਼ਕਤੀਆਂ ਦੇ ਵਿੱਚ ਸਭ ਤੋਂ ਪਹਿਲੇ ਆਉਂਦੀ ਹੈ ਕਾਰਜਕਾਰੀ ਸ਼ਕਤੀ। ਹੁਣ ਆਪਾਂ ਗੱਲ ਕਰਦੇ ਹਾਂ ਰਾਜਪਾਲ ਦੀਆਂ ਸ਼ਕਤੀਆਂ ਦੀ। ਸਭ ਤੋਂ ਪਹਿਲੇ ਆਉਂਦੀ ਹੈ ਕਾਰਜਕਾਰੀ ਸ਼ਕਤੀ, ਠੀਕ ਹੈ। ਕਾਰਜਕਾਰੀ ਸ਼ਕਤੀ ਦਾ ਮਤਲਬ ਕਿ ਰਾਜਪਾਲ ਦਾ ਕੰਮ ਕੀ ਹੁੰਦਾ ਹੈ, ਠੀਕ ਹੈ। ਰਾਜ ਦਾ ਪ੍ਰਸ਼ਾਸਨ ਜਿਹੜਾ ਵਾ ਉਹ ਜਿਵੇਂ ਕੇਂਦਰ ਦੇ ਵਿੱਚ ਰਾਸ਼ਟਰਪਤੀ ਪੂਰੇ ਦੇਸ਼ ਦਾ ਸ਼ਾਸਨ ਚਲਾਉਂਦਾ ਹੈ, ਰਾਜ ਦਾ ਜਿਹੜਾ ਪ੍ਰਸ਼ਾਸਨ ਹੈ ਉਹ ਰਾਜਪਾਲ ਚਲਾਉਂਦਾ ਹੈ। ਮੁੱਖ ਮੰਤਰੀ ਅਤੇ ਹੋਰ ਮੰਤਰੀਆਂ ਦੀ ਜਿਹੜੀ ਆ ਉਹ ਨਿਯੁਕਤੀ ਕਰਦਾ ਆ। ਮੁੱਖ ਮੰਤਰੀ ਅਤੇ ਹੋਰ ਮੰਤਰੀਆਂ ਦੀ ਜਿਹੜੀ ਆ ਨਿਯੁਕਤੀ ਕਰਦਾ ਆ। ਰਾਜ ਦੇ ਆਯੁਕਤ ਅਧਿਕਾਰੀਆਂ ਆਦਿ ਦੀ ਨਿਯੁਕਤੀ ਰਾਜਪਾਲ ਦੇ ਦੁਆਰਾ ਹੁੰਦੀ ਹੈ। ਰਾਜ ਦੇ ਜਿਹੜੇ ਵਿਦੇਸ਼ੀ ਮਾਮਲੇ ਹੁੰਦੇ ਨੇ, ਰਾਜਪਤੀ ਦੇ ਨਿਰਦੇਸ਼ਾਂ, ਰਾਜਪਾਲ ਦੇ ਵਿਸ਼ੇਸ਼ ਅਧਿਕਾਰਾਂ ਤਹਿਤ ਜਿਹੜੇ ਨੇ ਉਹ ਫੈਸਲੇ ਲਏ ਜਾਂਦੇ ਨੇ। ਵਿਧਾਨਕ ਸ਼ਕਤੀਆਂ ਦੀ ਜੇਕਰ ਗੱਲ ਕੀਤੀ ਜਾਵੇ, ਰਾਜ ਵਿਧਾਨ ਸਭਾ ਜਾਂ ਵਿਧਾਨ ਪ੍ਰੀਸ਼ਦ ਦਾ ਸੈਸ਼ਨ ਬੁਲਾਉਂਦਾ ਹੈ, ਉਸ ਨੂੰ ਰੋਕ ਵੀ ਸਕਦਾ ਹੈ ਅਤੇ ਖਤਮ ਵੀ ਕਰ ਸਕਦਾ ਹੈ, ਠੀਕ ਹੈ।
ਵਿਧਾਨ ਸਭਾ ਨੂੰ ਵਿਘਟਿਤ ਕਰਨ ਦੀ ਸਿਫਾਰਸ਼ ਵੀ ਕਰ ਸਕਦਾ ਆ, ਨਵੇਂ ਕਾਨੂੰਨਾਂ ਨੂੰ ਮਨਜ਼ੂਰੀ ਵੀ ਦੇ ਸਕਦਾ ਹੈ ਤੇ ਜੇਕਰ ਚਾਹਵੇ ਤੇ ਰੋਕ ਵੀ ਸਕਦਾ। ਬਿੱਲ ਨੂੰ ਰਾਸ਼ਟਰਪਤੀ ਦੇ ਕੋਲ ਭੇਜ ਸਕਦਾ ਹੈ, ਠੀਕ ਹੈ। ਆਰਥਿਕ ਸ਼ਕਤੀਆਂ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਸੇਮ ਇਸੇ ਤਰੀਕੇ ਦੇ ਨਾਲ ਪੁਆਇੰਟ ਵਾਈਜ਼ ਲਿਖ ਸਕਦੇ ਜੇ, ਆਨਸਰ ਜਿਹੜਾ ਹੈ ਕਾਫੀ ਜ਼ਿਆਦਾ ਲੈਂਥੀ ਬਣ ਜਾਏਗਾ। ਰਾਜ ਦਾ ਵਿੱਤ ਜਿਹੜਾ ਆ, ਉਹ ਬਜਟ ਰਾਜਪਾਲ ਦੀ ਸਲਾਹ 'ਤੇ ਹੀ ਵਿਧਾਨ ਸਭਾ ਦੇ ਵਿੱਚ ਪੇਸ਼ ਹੁੰਦਾ ਆ। ਰਾਜ ਨੇ ਕਿੰਨਾ ਖਰਚਾ ਕਰਨਾ ਆ, ਕਿੰਨੇ ਖਰਚੇ ਦੀ ਉਸਨੂੰ ਮਨਜ਼ੂਰੀ ਦੇਣੀ ਆ, ਆਰਥਿਕ ਵਿਵਸਥਾ ਨੂੰ ਕੀ ਆ, ਰਾਜਪਾਲ ਹੀ ਸੁਨਿਸ਼ਚਿਤ ਕਰਦਾ ਹੈ। ਨਿਆਇਕ ਸ਼ਕਤੀਆਂ ਦੀ ਜੇਕਰ ਗੱਲ ਕੀਤੀ ਜਾਵੇ, ਰਾਜਪਾਲ ਅਪਰਾਧੀਆਂ ਨੂੰ ਮਾਫੀ ਵੀ ਦੇ ਸਕਦਾ ਹੈ, ਸਜ਼ਾ ਵੀ ਦੇ ਸਕਦਾ ਹੈ, ਰਾਹਤ, ਸਜ਼ਾ ਘਟਾ ਸਕਦਾ, ਜੇਕਰ ਚਾਹਵੇ ਤੇ ਸਜ਼ਾ ਦੇ ਵੀ ਸਕਦਾ। ਆਰਟੀਕਲ 161 ਦੇ ਅਨੁਸਾਰ ਕੇਵਲ ਰਾਜ ਦੇ ਕਾਨੂੰਨਾਂ ਦੀ ਉਲੰਘਣਾ ਵਾਲੇ ਕੇਸਾਂ ਵਿੱਚ ਇਹ ਅਧਿਕਾਰ, ਯਾਨੀ ਕਿ ਕੇਂਦਰ ਦੇ ਵਿੱਚ ਨਹੀਂ, ਜਿਸ ਰਾਜ ਦਾ ਰਾਜਪਾਲ ਹੈ ਉਹ ਇਸੇ ਹੀ ਰਾਜ ਦਾ ਜਿਹੜਾ ਆ ਉਹ ਆਪਣੀ ਨਿਆਇਕ ਸ਼ਕਤੀਆਂ ਦੀ ਵਰਤੋਂ ਕਰ ਸਕਦਾ। ਸਪੈਸ਼ਲ ਪਾਵਰਸ ਕੀ ਹੁੰਦੀਆਂ ਨੇ? ਜੇਕਰ ਰਾਜ ਵਿੱਚ ਸੰਵਿਧਾਨਿਕ ਸੰਕਟ ਹੋਵੇ ਤੇ ਰਾਜਪਤੀ ਸ਼ਾਸਨ ਲਾਗੂ ਕਰਨ ਦੀ ਰਿਪੋਰਟ ਭੇਜ ਸਕਦਾ ਹੈ। ਰਾਜ 'ਚ ਆਦੀਵਾਸੀ ਖੇਤਰਾਂ ਲਈ ਵਿਸ਼ੇਸ਼ ਉਪਬੰਧ ਕਰਨ ਦੀ ਸਿਫਾਰਸ਼ ਵੀ ਜਿਹੜੀ ਆ ਉਹ ਕਰ ਸਕਦਾ। ਰਾਜਪਾਲ ਦੀ ਸਥਿਤੀ ਆਲੋਚਨਾਤਮਕ ਵਿਸ਼ਲੇਸ਼ਣ, ਠੀਕ ਹੈ। ਕੁਐਸਚਨ ਜਿਹੜਾ ਆ ਤੁਸੀਂ ਜੇਕਰ ਆਲੋਚਨਾਤਮਕ ਤਰੀਕੇ ਦੇ ਨਾਲ ਆਂਦਾ ਤੇ ਠੀਕ ਆ, ਨਹੀਂ ਆਂਦਾ ਤੇ ਤੁਸੀਂ ਸਿੰਪਲੀਫਾਈ ਲਿਖ ਸਕਦੇ ਜੇ। ਸਕਾਰਾਤਮਕ ਪੱਖ ਕੀ ਆਂਦੇ ਆ? ਸੰਵਿਧਾਨਕ ਰਖਵਾਲਾ ਹੈ, ਰਾਜਪਾਲ ਸੰਵਿਧਾਨ ਦੀ ਰੱਖਿਆ ਕਰਦਾ ਹੈ। ਸੰਘ ਅਤੇ ਰਾਜ ਵਿਚਕਾਰ, ਰਾਜਪਾਲ ਕੇਂਦਰ ਅਤੇ ਰਾਜ ਦੇ ਵਿਚਕਾਰ ਕੀ ਸੰਚਾਰ ਬਣਾਉਂਦਾ ਆ, ਯਾਨੀ ਕਿ ਕੇਂਦਰ ਅਤੇ ਰਾਜ ਦੇ ਵਿਚਕਾਰ ਜਿਹੜਾ ਸੰਤੁਲਨ ਪੈਦਾ ਕਰਦਾ ਹੈ। ਆਪਾਤਕਾਲੀਨ ਸਥਿਤੀ ਦੇ ਵਿੱਚ ਹਿੱਸਾ, ਜਦੋਂ ਰਾਜ 'ਚ ਕੋਈ ਵਿਧਾਨਿਕ ਅਸਥਿਰਤਾ ਆਉਂਦੀ ਹੈ ਤਾਂ ਰਾਜਪਾਲ ਕੀ ਆ, ਸ਼ਾਂਤੀ ਅਤੇ ਕਾਨੂੰਨ ਨੂੰ ਬਣਾਏ ਰੱਖਣ ਦੇ ਵਿੱਚ ਸਹਾਇਕ ਹੁੰਦਾ ਹੈ। ਨਕਾਰਾਤਮਕ ਪੱਖ ਕੀ ਨੇ? ਕੇਂਦਰ ਦੇ ਅਧੀਨਤਾ, ਰਾਜਪਾਲ ਕਈ ਵਾਰੀ ਕੇਂਦਰ ਸਰਕਾਰ ਦੇ ਨਿਰਦੇਸ਼ਾਂ ਦੇ ਉੱਤੇ ਕੰਮ ਕਰਦਾ ਹੈ, ਜੋ ਰਾਜ ਦੀ ਖੁਦ ਮੁਖਤਿਆਰਤਾ ਨੂੰ ਕੀ ਆ, ਘਟਾ ਦਿੰਦਾ। ਰਾਜਨੀਤਿਕ ਦਖਲਅੰਦਾਜ਼ੀ, ਕੁਝ ਮਾਮਲਿਆਂ 'ਚ ਰਾਜਪਾਲ ਰਾਜ ਦੀ ਰਾਜਨੀਤੀ 'ਚ ਹਸਤਕਸ਼ੇਪ ਕਰਦਾ ਹੈ, ਜੋ ਵਿਵਾਦਾਂ ਦਾ ਕਾਰਨ ਜਿਹੜਾ ਆ ਉਹ ਬਣ ਜਾਂਦਾ ਹੈ। ਨਿਯੁਕਤੀ ਪ੍ਰਕਿਰਿਆ ਦੀ ਅਸਪਸ਼ਟਤਾ, ਰਾਜਪਾਲ ਦੀ ਨਿਯੁਕਤੀ ਵਿੱਚ ਪਾਰਦਰਸ਼ਿਤਾ ਦੀ ਘਾਟ ਕਾਰਨ ਕਈ ਵਾਰ ਅਯੋਗ ਲੋਕ ਵੀ ਜਿਹੜੇ ਨੇ ਨਿਯੁਕਤ ਹੋ ਜਾਂਦੇ ਨੇ। ਉਦਾਹਰਨਾਂ ਦੇ ਰੂਪ ਵਿੱਚ ਜਿਵੇਂ ਸਰਕਾਰ ਬਣਾਉਣ ਸਮੇਂ ਰਾਜਪਾਲ ਉੱਤੇ ਪੱਖਪਾਤ ਕਰਨ ਦੇ ਦੋਸ਼ ਲੱਗੇ ਸੀ। ਪੱਛਮੀ ਬੰਗਾਲ ਦੇ ਵਿੱਚ ਰਾਜਪਾਲ ਤੇ ਮੁੱਖ ਮੰਤਰੀ ਵਿਚਕਾਰ ਖਿਲਾਫਤੀਆਂ ਆਮ ਹੋ ਗਈਆਂ ਸੀ। ਪੰਜਾਬ ਗਵਰਨਰ ਤੇ ਸਰਕਾਰ ਵਿਚਕਾਰ ਸੰਵਿਧਾਨਿਕ ਜਿਹੜੀ ਸੀ ਉਹ ਡਿੱਠਾਂ ਡੋਲ ਹੈਗੀ ਸੀ, 2023 ਦੀ ਗੱਲ। ਸੁਝਾਅ ਤੇ ਨਵੀਂ ਦਿਸ਼ਾ, ਰਾਜਪਾਲ ਦੀ ਨਿਯੁਕਤੀ ਲਈ ਸੁਤੰਤਰ ਕਮਿਸ਼ਨ ਬਣਾਇਆ ਜਾਵੇ। ਉਹਨਾਂ ਦੀ ਭੂਮਿਕਾ ਸਿਰਫ ਸੰਵਿਧਾਨਿਕ ਸੀਮਾਵਾਂ ਵਿੱਚ ਸੀਮਿਤ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਚਾਹੋ ਤੇ ਲਿਖ ਸਕਦੇ ਜੇ, ਜੇਕਰ ਚਾਹੋ ਤੇ ਇਹਨੂੰ ਸਕਿਪ ਵੀ ਕਰ ਸਕਦੇ ਜੇ।
ਰਾਜਪਾਲ ਇੱਕ ਮਹੱਤਵਪੂਰਨ ਸੰਵਿਧਾਨਕ ਅਹੁਦਾ ਹੈ, ਪਰ ਇਸ ਦੀ ਵਰਤੋਂ ਨਿਰਪੱਖ ਤੇ ਸੰਵਿਧਾਨਿਕ ਹੱਦਾਂ ਵਿੱਚ ਹੋਣੀ ਚਾਹੀਦੀ ਹੈ। ਜੇਕਰ ਇਹ ਅਹੁਦਾ ਕੇਵਲ ਕੇਂਦਰ ਸਰਕਾਰ ਦੀ ਲੰਬੀ ਬਾਂਹ ਬਣ ਕੇ ਰਹਿ ਜਾਵੇ ਤੇ ਰਾਜਾਂ ਨੂੰ ਇਹਦਾ ਕੀ ਹੈ, ਨੁਕਸਾਨ ਹੁੰਦਾ ਹੈ। ਇਹ ਤੇ ਇਹਨਾਂ ਵਿਵਾਦਾਂ ਨੂੰ ਦੂਰ ਕਰਨ ਲਈ ਸੰਵਿਧਾਨ ਦੇ ਵਿੱਚ ਕੁਝ ਸੁਧਾਰ ਲਿਆਂਦੇ ਜਾਣਾ ਅਤੀ ਜ਼ਰੂਰੀ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਰਾਜ ਦੇ ਮੁੱਖ ਮੰਤਰੀ ਦੀ ਚੋਣ, ਠੀਕ ਹੈ। ਰਾਜ ਦੇ ਮੁੱਖ ਮੰਤਰੀ ਦਾ ਕੀ ਸਾਰਾ ਵੇਰਵਾ ਹੁੰਦਾ ਹੈ, ਹੁਣ ਆਪਾਂ ਉਹ ਡਿਸਕਸ ਕਰਾਂਗੇ। ਰਾਜ ਦੇ ਪ੍ਰਸ਼ਾਸਨ ਦਾ ਸਭ ਤੋਂ ਮਹੱਤਵਪੂਰਨ ਚਿਹਰਾ ਕੌਣ ਹੁੰਦਾ? ਮੁੱਖ ਮੰਤਰੀ ਹੁੰਦਾ ਹੈ। ਰਾਜ ਦੀ ਕਾਰਜਕਾਰੀ ਸ਼ਾਖਾ ਦਾ ਮੁਖੀ ਕੌਣ ਹੁੰਦਾ? ਹੈੱਡ ਆਫ the government ਕੌਣ ਹੁੰਦੀ ਆ? ਮੁੱਖ ਮੰਤਰੀ ਹੁੰਦਾ। ਜਿਵੇਂ ਕੇਂਦਰ ਦੇ ਵਿੱਚ ਪ੍ਰਧਾਨ ਮੰਤਰੀ ਦੀ ਭੂਮਿਕਾ ਹੁੰਦੀ ਹੈ, ਉਸੇ ਤਰ੍ਹਾਂ ਕੀ ਹੁੰਦੀ ਹੈ, ਰਾਜ ਦੇ ਵਿੱਚ ਮੁੱਖ ਮੰਤਰੀ ਦੀ ਭੂਮਿਕਾ ਹੁੰਦੀ ਹੈ। ਮੁੱਖ ਮੰਤਰੀ ਦੀ ਚੋਣ ਕਿਵੇਂ ਹੁੰਦੀ ਆ? ਵਿਧਾਨ ਸਭਾ ਵਿੱਚ ਚੋਣਾਂ ਤੋਂ ਬਾਅਦ ਜਿਸ ਪਾਰਟੀ ਕੋਲ ਜ਼ਿਆਦਾਤਰ ਸੀਟਾਂ ਹੁੰਦੀਆਂ ਨੇ, ਉਹਨਾਂ ਦੇ ਆਗੂ ਨੂੰ ਰਾਜਪਾਲ ਵੱਲੋਂ ਮੁੱਖ ਮੰਤਰੀ ਵਜੋਂ ਨਿਯੁਕਤ ਕੀਤਾ ਜਾਂਦਾ ਹੈ। ਜੇਕਰ ਕਿਸੇ ਪਾਰਟੀ ਨੂੰ ਸਪਸ਼ਟ ਬਹੁਮਤ ਨਾ ਮਿਲੇ ਤਾਂ ਰਾਜਪਾਲ ਵੱਖ-ਵੱਖ ਪਾਰਟੀਆਂ ਨੂੰ ਆਮੰਤਰਣ ਕਰਦਾ, ਯਾਨੀ ਕਿ ਗੱਠਜੋੜ ਦੀ ਸਰਕਾਰ। ਮੁੱਖ ਮੰਤਰੀ ਦੀ ਨਿਯੁਕਤੀ ਦੇ ਤੁਰੰਤ ਬਾਅਦ ਉਸ ਨੂੰ ਵਿਧਾਨ ਸਭਾ ਦੇ ਵਿੱਚ ਬਹੁਮਤ ਸਾਬਤ ਕਰਨਾ ਪੈਂਦਾ ਹੈ। ਮੁੱਖ ਮੰਤਰੀ ਦੀਆਂ ਸ਼ਕਤੀਆਂ ਕੀ ਹੁੰਦੀਆਂ ਨੇ? ਕਾਰਜਕਾਰੀ ਸ਼ਕਤੀਆਂ ਦੀ ਗੱਲ ਕਰ ਲੈਂਦੇ ਹਾਂ। ਮੁੱਖ ਮੰਤਰੀ ਰਾਜ ਦੀ ਕੌਂਸਲ ਆਫ ਮਿਨਿਸਟਰਸ ਦਾ ਮੁਖੀ ਹੁੰਦਾ ਹੈ, ਯਾਨੀ ਕਿ ਮੰਤਰੀਆਂ ਦੀ ਜਿਹੜੀ ਮੰਤਰੀਆਂ ਹੁੰਦੇ ਨੇ ਜਿਹੜੇ, ਉਹਨਾਂ ਦਾ ਮੇਨ ਜਿਹੜਾ ਆ ਹੈੱਡ ਕੌਣ ਹੁੰਦਾ? ਮੁੱਖ ਮੰਤਰੀ। ਉਹ ਮੁੱਖ ਮੰਤਰੀਆਂ ਦੀ ਨਿਯੁਕਤੀ ਕਰਦਾ ਆ, ਵੰਡ ਕਰਦਾ ਉਹਨਾਂ ਦੇ ਵਿੱਚ ਜਿਹੜੀ ਮਹਿਕਮੇ ਹੁੰਦੇ ਨੇ ਕਿ ਸਿਹਤ ਮੰਤਰਾਲਾ ਕਿਸ ਨੂੰ ਦੇਣਾ, ਉਹ ਸਾਰਾ ਕੌਣ ਕਰਦਾ? ਮੁੱਖ ਮੰਤਰੀ ਕਰਦਾ। ਰਾਜਪਾਲ ਨੂੰ ਸੁਝਾਅ ਦਿੰਦਾ ਹੈ, ਅੱਗੇ ਰਾਜਪਾਲ ਨੇ ਨਿਯੁਕਤੀ ਕਰਨੀ ਹੁੰਦੀ ਹੈ। ਪ੍ਰਸ਼ਾਸਨਿਕ ਫੈਸਲੇ ਲੈਣ ਦੇ ਵਿੱਚ ਕੇਂਦਰੀ ਭੂਮਿਕਾ ਨਿਭਾਉਂਦਾ ਹੈ ਮੁੱਖ ਮੰਤਰੀ। ਵਿਧਾਨਕ ਸ਼ਕਤੀਆਂ: ਮੁੱਖ ਮੰਤਰੀ ਵਿਧਾਨ ਸਭਾ ਦੀ ਕਾਰਵਾਈ ਦੀ ਅਗਵਾਈ ਕਰਦਾ ਹੈ, ਕਾਨੂੰਨਾਂ ਦੀ ਰਚਨਾ ਅਤੇ ਪੇਸ਼ਕਸ਼ ਦੇ ਵਿੱਚ ਅੰਗ ਭੂਮਿਕਾ ਬਣਾਉਂਦਾ ਹੈ। ਜ਼ਰੂਰੀ ਹੋਣ ਤੇ ਰਾਜਪਾਲ ਨੂੰ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਜਾਂ ਖਤਮ ਕਰਨ ਦੀ ਸਿਫਾਰਸ਼ ਕਰਦਾ ਹੈ, ਠੀਕ ਹੈ। ਉਸ ਤੋਂ ਅਗਲੀਆਂ ਨੇ ਆਰਥਿਕ ਸ਼ਕਤੀਆਂ। ਇੱਥੋਂ ਤੱਕ ਸਮਝ ਆ ਗਈ ਆ। ਰਾਜ ਦਾ ਵਿੱਤ ਬਜਟ ਤਿਆਰ ਕਰਵਾ ਕੇ ਵਿਧਾਨ ਸਭਾ ਦੇ ਵਿੱਚ ਪੇਸ਼ ਕਰਦਾ ਆ। ਵਿੱਤੀ ਨੀਤੀਆਂ ਦੀ ਦਿਸ਼ਾ ਤੇ ਤਜਵੀਜ਼ ਕੌਣ ਕਰਦਾ ਹੈ? ਮੁੱਖ ਮੰਤਰੀ ਦਿੰਦਾ। ਦਲ ਨੇਤ੍ਰਿਤਵ ਸ਼ਕਤੀਆਂ: ਆਪਣੀ ਪਾਰਟੀ ਨੂੰ ਵਿਧਾਨ ਸਭਾ ਅਤੇ ਸਰਕਾਰ ਦੇ ਵਿੱਚ ਨੇਤ੍ਰਿਤਵ ਦਿੰਦਾ ਹੈ, ਯਾਨੀ ਕਿ ਮੇਨ ਜਿਹੜਾ ਹੈ ਲੀਡਰ ਹੁੰਦਾ ਆ। ਪਾਰਟੀ ਦੀ ਚੋਣ ਰਣਨੀਤੀਆਂ, ਕੈਡਰ ਅਤੇ ਏਜੰਡਾ ਉਸ ਦੀ ਸਲਾਹ ਨਾਲ ਤੈਅ ਹੁੰਦੇ ਨੇ। ਰਾਜਪਾਲ ਦੇ ਨਾਲ ਸੰਬੰਧਿਤ: ਰਾਜਪਾਲ ਨੂੰ ਵਿਧਾਨ ਸਭਾ ਦੀ ਕਾਰਵਾਈ, ਸੁਰੱਖਿਆ ਸਥਿਤੀ, ਕਾਨੂੰਨ ਆਦਿ ਬਾਰੇ ਸਲਾਹ ਦਿੰਦਾ ਹੈ। ਕਈ ਫੈਸਲੇ ਜਿਹੜੇ ਰਾਜਪਾਲ ਦੀ ਮਨਜ਼ੂਰੀ ਦੇ ਨਾਲ ਲੈਂਦਾ ਹੈ। ਭੂਮਿਕਾ ਕੀ ਰਹਿੰਦੀ ਹੈ? ਸਰਕਾਰ ਦਾ ਮੇਨ ਚਿਹਰਾ ਹੁੰਦਾ ਆ, ਪ੍ਰਸ਼ਾਸਨਿਕ ਸਥਿਰਤਾ ਦਾ ਰਾਖਾ ਹੁੰਦਾ ਆ, ਲੋਕਾਂ ਅਤੇ ਸਰਕਾਰ ਦੇ ਵਿਚਕਾਰ ਜਿਹੜਾ ਆ ਉਹ ਭੋਲ ਹੁੰਦਾ ਹੈ। ਮੁੱਖ ਮੰਤਰੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਣ ਕੇ ਉਹਨਾਂ ਦੇ ਹੱਕਾਂ ਦੇ ਵਿੱਚ ਕੰਮ ਕਰਦਾ। ਆਲੋਚਨਾਤਮਕ ਵਿਸ਼ਲੇਸ਼ਣ ਦੀ ਜੇਕਰ ਕਰ ਲਈਏ, ਕੇਂਦਰ ਦੀ ਦਖਲਅੰਦਾਜ਼ੀ ਹੁੰਦੀ ਹੈ। ਕਈ ਵਾਰ ਕੇਂਦਰ ਸਰਕਾਰ ਦਾ ਪੈਰੋਕਾਰ ਜਿਹੜਾ ਬਣ ਕੇ ਰਹਿ ਜਾਂਦਾ ਹੈ ਤੇ ਰਾਜ ਦੀ ਆਤਮ ਨਿਰਭਰਤਾ ਜਿਹੜੀ ਆ ਉਹ ਘਟਦੀ ਹੈ। ਦਲਾਤਮਕ ਪੱਖਪਾਤ, ਕੁਝ ਮੁੱਖ ਮੰਤਰੀ ਆਪਣੇ ਪਾਰਟੀ ਵਰਕਰਾਂ ਜਾਂ ਖਾਸ ਜ਼ਿਲ੍ਹਿਆਂ ਨੂੰ ਜ਼ਿਆਦਾ ਤਰਜੀਹ ਦੇ ਦਿੰਦੇ ਨੇ। ਤਾਨਾਸ਼ਾਹੀ ਰਵੱਈਆ, ਕਈ ਵਾਰ ਕੌਂਸਲ ਆਫ ਮਿਨਿਸਟਰਸ ਨੂੰ ਨਜ਼ਰਅੰਦਾਜ਼ ਕਰਕੇ ਇਨਕਾ ਕੇਂਦਰ ਬਣ ਜਾਂਦਾ ਆ। ਵਿਕਾਸ 'ਚ ਅਸਮਾਨਤਾ, ਕਈ ਵਾਰ ਰਾਜਾਂ ਵਿੱਚ ਵਿਕਾਸ ਸਿਰਫ ਚੁਣਿੰਦਿਆਂ ਖੇਤਰਾਂ ਤੱਕ ਜਿਹੜਾ ਹੈ ਉਹ ਸੀਮਿਤ ਰਹਿ ਜਾਂਦਾ। ਨਿਸ਼ਕਰਸ਼ ਕੀ ਨਿਕਲਦਾ ਆ? ਮੁੱਖ ਮੰਤਰੀ ਰਾਜ ਦਾ ਸਰਵਉੱਚ ਨਾਇਕ ਹੁੰਦਾ ਆ। ਉਹਦੇ ਵਿਵਸਥਿਤ ਕੰਮ ਕਰਨ ਨਾਲ ਰਾਜ ਵਿੱਚ ਸ਼ਾਂਤੀ, ਵਿਕਾਸ ਤੇ ਲੋਕ ਭਲਾਈ ਜਿਹੜੀ ਯਕੀਨੀ ਬਣਦੀ ਹੈ, ਪਰ ਜੇਕਰ ਉਹ ਕੇਵਲ ਰਾਜਨੀਤਿਕ ਦਲ ਦੀ ਗੁੱਡ ਬੁੱਕ ਬਣ ਕੇ ਰਹਿ ਜਾਵੇ ਤਾਂ ਜਨਤਾ ਦੀ ਆਵਾਜ਼ ਦੱਬ ਜਾਂਦੀ ਹੈ। ਇਸ ਲਈ ਲੋੜ ਕੀ ਹੁੰਦੀ ਹੈ ਕਿ ਮੁੱਖ ਮੰਤਰੀ ਸੰਵਿਧਾਨਕ, ਲੋਕਤੰਤਰਿਕ ਤੇ ਨੈਤਿਕ ਮੂਲਿਆਂ ਨੂੰ ਅਪਣਾਵੇ। ਹੋਪ ਤੁਹਾਨੂੰ ਇਹ ਜਿਹੜੇ ਦੋਨੋਂ ਟੌਪਿਕ ਨੇ ਚੰਗੇ ਤਰੀਕੇ ਦੇ ਨਾਲ ਸਮਝ ਆ ਗਏ ਹੋਣਗੇ। ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਰਹਿ ਜਾਂਦਾ ਹੈ, ਕਮੈਂਟ ਜ਼ਰੂਰ ਕਰਿਓ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching, keep it watching.